ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ, ਇਹ ਪਿੰਡ ਜੋਧਪੁਰ ਪਾਖਰ, ਇਸ ਪਿੰਡ ਨੂੰ ਤਹਿਸੀਲ ਮੌੜ ਮੰਡੀ ਪੈਂਦੀ ਹੈ ਤੇ ਜ਼ਿਲ੍ਹਾ ਬਠਿੰਡਾ ਹੈ। ਨੇੜੇ ਦੇ ਪਿੰਡ ਭਾਈ ਬਖਤੌਰ, ਜਾਤਰੀ, ਮਾਈਸਰਖਾਨਾ, ਲੇਲੇਵਾਲਾ, ਇਹ ਪਿੰਡ ਦੇ ਕੋਲੇ ਨੇੜੇ ਨੇੜੇ ਰਹਿ ਗਏ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਨਗ ਦਿਖਾਉਣੇ ਆ। ਇੱਕ ਤਾਂ ਗਾਂ ਖੜੀ ਹੈ, ਸੂਣ ਵਾਲੀ ਹੈ, ਤੇ ਸਾਹਮਣੇ ਇੱਕ ਝੋਟੀ ਖੜੀ ਹੈ ਚੰਗੀ, ਉਹ ਸੂਈ ਪਈ ਹੈ। ਤੁਹਾਨੂੰ ਦੋਨਾਂ ਦੇ ਵਿੱਚੋਂ ਦੋਸਤੋ ਜਿਹੜਾ ਵੀ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ। ਤਸੱਲੀ ਕਰਨਾ ਤੁਹਾਡਾ ਹੱਕ ਬਣਦਾ, ਕਿਉਂਕਿ ਤੁਸੀਂ ਪੈਸੇ ਲਾਉਣ ਵਾਲੀ ਧਿਰ ਹੋ ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ ਤੇ ਕੋਸ਼ਿਸ਼ ਮੇਰੀ ਇਹ ਰਹਿੰਦੀ ਹੈ ਹਰੇਕ ਐਂਗਲ ਤੋਂ ਜਾਨਵਰ ਨੂੰ ਦਿਖਾਇਆ ਜਾਵੇ। ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਹਾਂ। ਬਾਈ ਆਇਓ। ਹੋਰ ਬਾਈ ਹੈਪੀ, ਠੀਕ ਠਾਕ ਹੋ?
ਠੀਕ ਹੈ ਬਾਈ, ਵਧੀਆ।
ਮੋਬਾਈਲ ਨੰਬਰ ਦੱਸਿਓ ਆਪਣਾ।
62394 ਜੀ।
ਹਾਂਜੀ।
74995।
ਦੁਬਾਰੇ ਬੋਲ ਦਿਓ ਬਾਈ।
62394 74995।
ਪਹਿਲਾਂ ਵਾਲੇ ਨਗ ਵਿਕ ਗਏ?
ਹਾਂ, ਪਹਿਲਾਂ ਵਾਲੇ ਆਪਣੇ ਬਾਈ ਨਗ ਵਿਕ ਗਏ ਸੀਗੇ।
ਠੀਕ ਹੈ। ਅੱਜ ਫਿਰ ਦੋ ਨਗ ਹੈ?
ਹਾਂ ਬਾਈ, ਦੋ ਆ ਗਏ।
ਦੱਸਿਓ, ਪਹਿਲੀ ਗਾਂ ਦੀ ਡਿਟੇਲ ਦੱਸ ਦਿਓ।
ਦੋ ਵੀ ਇਹ ਨਗ ਤੇ ਦੋ ਵਿੱਚ ਕੱਟੀਆਂ ਬਾਈ, ਪਾਲਣ ਵਾਸਤੇ ਕਿਸੇ ਨੇ ਲੈਣੀਆਂ ਹੋਣ।
ਅੱਛਾ, ਦੋ ਅੰਦਰ ਕੱਟੀਆਂ।
ਛੋਟੀਆਂ, ਹਾਂ।
ਠੀਕ ਹੈ, ਕੋਈ ਗੱਲ ਨੀ, ਦਿਖਾ ਦਿਓ।
ਟੋਟਲ ਚਾਰ ਨਗ।
ਪਹਿਲਾਂ ਕਿਹੜਾ ਨਗ ਦਿਖਾਓਗੇ?
ਪਹਿਲਾਂ ਝੋਟੀ ਦਿਖਾ ਦਿੰਦੇ ਬਾਈ।
ਚਲੋ ਦਿਖਾ, ਦੱਸਿਓ ਵੀ, ਡਿਟੇਲ ਦੱਸਿਓ
ਇਹ ਬਾਈ ਪਹਿਲਾ ਸੂਆ ਝੋਟੀ ਆ।
ਅੱਛਾ ਜੀ।
ਸੂਈ ਨੂੰ ਤਕਰੀਬਨ 3 ਮਹੀਨੇ ਹੋ ਗਏ ਬਾਈ।
ਠੀਕ ਹੈ ਜੀ।
ਕੋਈ ਕਿੰਨਾ ਚਿਰ ਮਰਜੀ ਮੰਨ ਕੇ ਲੈ ਜੇ। ਮਗਰ ਇਹਦੇ ਕੱਟੀ ਆ, ਸਿੰਗ ਹਿਲਦੇ ਕੱਟੀ ਦੇ। ਕੱਟੀ ਆਈ ਵੀ ਮੰਨ ਲਾ ਹੋ ਸਕਦਾ ਮੀਣੀ ਕੱਟੀ ਬਣ ਜੇ।
ਠੀਕ ਹੈ।
ਸਿੰਗ ਤੇ ਦੋਨੇ ਹਿਲਦੇ ਨੇ।
ਆਹ ਮਗਰ ਕੱਟੀ ਖੜੀ ਹੈ ਜੀ।
ਹਾਂ ਬਾਈ, ਹਾਂ।
ਠੀਕ ਹੈ ਜੀ।
3 ਕੁ ਮਹੀਨੇ, 2.5-3 ਮਹੀਨੇ ਦੀ ਸੂਈ ਆ ਤਕਰੀਬਨ ਬਾਈ।
ਦੁੱਧ?
ਦੁੱਧ ਇਹਦਾ ਬਾਈ 16-17 ਲੀਟਰ ਰਿਹਾ ਸੱਜਰ ਦਾ।
ਪਹਿਲੇ ਸੂਏ ਦਾ?
ਹਾਂ, ਪਹਿਲੇ ਸੂਏ ਦਾ। ਪਹਿਲੇ ਸੂਏ ਆ ਹੁਣ ਵੀ ਇਹ।
ਅੱਛਾ।
ਤੇ ਠੰਡੀ ਸੀਲ ਬਾਈ ਤੁਸੀਂ ਦੇਖ ਲਓ ਵੀ ਆਪਣੇ ਕੋਲੇ ਝੋਟੀ ਅੱਜ ਆਈ ਆ, ਆਪਾਂ 12 ਵਜੇ ਦੀ ਚਵਾਈ ਕਰੀ ਸੀ ਝੋਟੀ ਦੀ ਅੱਜ।
ਠੀਕ ਹੈ।
ਠੰਡੀ ਸੀਲ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਬਾਈ, ਜਿਵੇਂ ਮਰਜ਼ੀ ਕੋਈ ਵੀ ਦੋਨੇ ਪਾਸੇ ਬਹਿ ਕੇ ਬੰਦਾ ਚੋ ਲੇ, ਠੰਡੀ ਸੀਲ ਮੈਂ ਕਿਹਾ ਚਾਹੇ ਕਟਰੂ ਛੱਡੋ ਚਾਹੇ ਨਾ ਬਾਈ, ਇਹਨੂੰ ਕੋਈ ਪਰਵਾਹ ਨਹੀਂ।
ਬਿਨਾਂ ਕਟਰੂ ਦੇ ਬੈਠਾ। ਮੂੰਹੋਂ ਦੰਦੋਂ ਕਿਵੇਂ ਫਿਰ ਇਹ?
ਉਹ ਦੰਦਾਂ ਚਾਰ ਦੰਦ ਆ ਬਾਈ।
ਚਾਰ ਦੰਦ?
ਹਾਂ। ਇਹਦਾ ਨਾ ਥੋੜਾ ਜਿਹਾ ਬਾਈ ਆਪਣੇ ਕੋਲੇ ਆਈ ਹੈ ਝੋਟੀ ਇਹ ਡੇਅਰੀ ਚੋਂ।
ਅੱਛਾ।
ਇਹਦਾ ਰੰਗ ਥੋੜਾ ਜਿਹਾ ਤਾਂ ਕਰਕੇ ਵੀ ਇੱਕ ਥਾਂ ਖੜੀ ਕਰਕੇ ਲਾਲ ਲਾਲ ਜਿਹਾ।
ਹਾਂ, ਥੋੜਾ ਜਿਹਾ ਲਾਲ ਜਿਹਾ ਦੀਂਹਦਾ।
ਹਾਂ।
ਠੀਕ ਹੈ।
ਤੇ ਕੋਈ ਬੰਦਾ ਇਹ ਐ ਵਹਿਮ ਨਾ ਮੰਨੇ ਬਾਈ ਵੀ ਹਨਾ।
ਠੀਕ ਹੈ।
ਉਹ ਆਪਣੀ ਉਸਦੀ ਪੂਰੀ ਫੁੱਲ ਗਾਰੰਟੀ ਹੋਊਗੀ।
ਨਹੀਂ, ਨਹੀਂ, ਸਹੀ ਹੈ ਠੀਕ ਹੈ।
ਥਣਾਂ ਥੁਣਾਂ ਦੀ, ਚਵਾਈ ਦੀ, ਜਮਾਂ ਭੂਰ ਛਿੱਟੇ ਦੀ, 10 ਕਿਲੋ ਦੁੱਧ ਹੈ ਥੱਲੇ।
ਹੁਣ ਤਿਆਰ ਆ 10 ਕਿਲੋ?
ਜਮਾਂ ਠੰਡਾ ਕਰਕੇ ਬਾਈ।
ਠੀਕ ਹੈ।
ਹਾਂ, ਕੋਈ ਮਰਜ਼ੀ 10।
ਅੱਜ ਤੁਸੀਂ ਇਹ 12 ਵਜੇ ਚੋਈ ਹੈ?
ਅੱਜ ਨਾ ਬਾਈ ਝੋਟੀ ਆਪਣੇ ਕੋਲੇ ਅੱਜ ਹੀ ਮੰਗਾਈ ਹੈ ਇਹ, ਉਹ ਦੋਨੇ ਕੱਟੀਆਂ ਵੀ ਅੱਜ ਹੀ ਆਈਆਂ ਨੇ।
ਠੀਕ ਹੈ।
ਆਪਣੇ ਕੋਲੇ 10 ਕੁ ਵਜੇ ਬਾਈ ਛੱਡ ਗਿਆ ਸੀਗਾ ਉਹ।
ਅੱਛਾ।
ਤੇ ਆਪਾਂ ਮੰਨ ਲਓ ਵੀ ਖੜ ਤਾਂ ਇਹ ਉਹਦੀ ਗਈ ਸੀ ਮੱਝ।
ਅੱਛਾ।
ਮੈਂ ਉਹਦੇ ਨਾਲ ਇਹ ਲਾਹਿਆ ਨਾ ਦੁੱਧ ਨੇ ਤੁਰਤ ਦੀ ਲਾਹੀ ਕਰਕੇ ਗੱਡੀ ਚੋਂ।
ਠੀਕ ਹੈ।
ਹਾਂ, ਇਹ ਆਪਾਂ ਪਟਿਆਲਾ ਸਾਈਡ ਤੋਂ ਮੰਗਾਈ ਹੈ ਝੋਟੀ।
ਠੀਕ ਹੈ, ਠੀਕ ਹੈ।
ਤੇ ਇਹ ਮੰਨ ਲਓ ਵੀ ਹੁਣ ਇਹਦੇ ਥੱਲੇ 10 ਲੀਟਰ ਦੁੱਧ ਆ ਤੇ 12 ਵਜੇ ਦੇ ਨੂੰ ਇਹ ਵਧੀਆ ਖੜ ਤਾਂ ਉਹੀ ਜਾਂਦੀ ਆ ਵਧੀਆ ਬਾਈ, ਬੱਚਾ ਛੱਡੋ ਨਾ ਛੱਡੋ।
ਠੀਕ ਹੈ।
ਮਿਲਦੀ ਦੋਨੇ ਟਾਈਮ ਬੱਚੇ ਦੀ।
ਠੀਕ ਹੈ।
ਚੋਣੀ ਆ ਬੱਚੇ ਤੋਂ ਚੋ ਲਓ, ਨਹੀਂ ਬੱਚਾ ਛੱਡਣਾ ਨਾ ਛੱਡੋ ਬਾਈ।
ਤੋਰਿਓ ਬਾਈ ਇਹਨੂੰ।
ਦੋਸਤੋ, ਪਹਿਲਾ ਸੂਆ ਸੂਈ ਹੈ ਤੇ ਮੂੰਹੋਂ ਇਹ ਚਾਰ ਦੰਦ ਹੈ ਤੇ ਸਾਰਾ ਕੁਝ ਤੁਹਾਨੂੰ ਬਾਈ ਨੇ ਦੱਸਤਾ। ਵੈਸੇ ਥਣ ਹਵਾਨਾ ਮੈਂ ਤੁਹਾਨੂੰ ਕੋਲੋਂ ਦਿਖਾਣਾ ਤੇ 12 ਕੁ ਵਜੇ ਚੋਈ ਹੈ ਤੇ ਹਵਾਨਾ ਹੁਣ ਵੀ ਬਹੁਤ ਸੋਹਣਾ ਕੱਟ ਵਾਲਾ ਹਵਾਨਾ ਇਹਦਾ, ਫਿਟਿੰਗ ਹਵਾਨਾ ਜਿਵੇਂ HF ਗਾਵਾਂ ਨੂੰ ਲੱਗਿਆ ਹੁੰਦਾ। ਥਣ ਥੁਣ ਬਹੁਤ ਸੋਹਣਾ ਲੱਗਿਆ, ਪਹਿਲਣ ਝੋਟੀ ਆ ਜਿਵੇਂ।
ਤੋਕੜ ਆ ਬਾਈ, ਇਹਦੀ ਗਾੜੀ ਚ ਦੁੱਧ ਬਹੁਤ ਜ਼ਿਆਦਾ ਚੰਗਾ ਦੁੱਧ ਆ ਬਾਈ।
ਠੀਕ ਹੈ ਜੀ।
ਸੱਜਰ ਮੈਂਹ ਦੇ ਨਹੀਂ ਇੰਨਾ ਦੁੱਧ ਹੁੰਦਾ ਬਾਈ।
ਆ ਹਵਾਨਾ ਨਾ ਮੈਂ ਤੁਹਾਨੂੰ ਕੋਲੋਂ ਹੋਰ ਦੇਖ ਲਓ ਸਮਾਰ ਕੇ, ਥਣ ਬਹੁਤ ਸੋਹਣਾ ਲੱਗਿਆ,
ਮੈਂ ਕਿਹਾ ਬਾਈ ਜਿਵੇਂ ਮਰਜ਼ੀ ਕੋਈ ਕਿਵੇਂ ਮਰਜ਼ੀ ਤਸੱਲੀ ਕਰੀ ਚੱਲੇ ਲੈ ਬਾਈ। ਹਾਂ।
ਸੋ ਗਾਵਾਂ ਵਾਂਗੂ ਨਾ ਪੂਛ ਚੱਕ ਕੇ ਮੱਝ ਖੜ ਗਈ।
ਨਾਲੇ ਅੱਜ ਆਈ ਆ ਬਾਈ ਆਪਣੇ ਕੋਲੇ ਮੈਂਹ ਅੱਜ।
ਅੱਛਾ।
ਨਹੀਂ ਪਸ਼ੂ ਇੱਕ ਦੋ ਦਿਨ ਤੋਂ ਹੀ ਡਰੀ ਜਾਂਦਾ।
ਠੀਕ ਹੈ ਜੀ।
ਕੋਈ ਨੀਰੇ ਦਾ ਨਹੀਂ, ਕੋਈ ਪਾਣੀ ਦਾ ਨਹੀਂ, ਜਮਾ ਖੁੱਲਾ ਖਾਧਾ ਪੀਤਾ ਮੈਂਹ।
ਸੋ ਪਿੱਛੋਂ ਨਾ ਪਟਿਆਲਾ ਸਾਈਡ ਤੋਂ ਆਈ ਹੈ, ਡੈਰੀ ਚੋਂ ਵੀਰ ਕੋਲੇ ਅੱਜ ਹੀ ਆਈ ਹੈਗੀ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਝੋਟੀ ਹੈ ਤੇ ਸੀਲ ਤਾਂ ਬਹੁਤ ਜ਼ਿਆਦੇ ਹੈ।
ਨਹੀਂ ਮਾਰਦੀ।
ਤੇ ਆਹ ਹਵਾਨਾ ਤੁਸੀਂ ਦੂਜੀ ਸਾਈਡ ਤੋਂ ਵੀ ਦੇਖ ਲਓ ਇਹਨੂੰ।
ਪਹਿਲਾ ਸੂਆ, ਚਾਰ ਦੰਦ ਝੋਟੀ ਆ ਬਾਈ।
ਮੁੱਲ ਬਾਈ ਇਹਦਾ ਹੈਪੀ ਕੀ ਕਰਦੇ ਹੋ?
ਮੁੱਲ ਬਾਈ ਕੁਛ ਮਰਜ਼ੀ ਕਰੀ ਚੱਲੀਏ, ਅਗਲਾ ਇਹ ਮੰਨ ਕੇ ਨਾ ਆਵੇ ਮੈਂ ਤੋਕੜ ਲੈਣਾ ਹੋਵੇ, ਸੱਜਰਾਂ ਜਿੰਨਾ ਦੁੱਧ ਕੱਢਦੀ ਆ ਮੈਂਹ। ਬਾਕੀ ਸੀਲ ਠੰਡੀ, ਕੋਈ ਬੁੜੀ, ਕੋਈ ਬੰਦਾ, ਕੋਈ ਜਵਾਕ, ਕੋਈ ਚੋਲੇ।
ਠੀਕ ਹੈ।
ਆਪਾਂ ਮੰਨ ਲਓ ਵੀ ਮੁੱਲ 80 ਕਰਾ ਲਈਏ, ਕੁਛ ਕਰਾਈ ਚੱਲੋ ਬਾਈ, 75,000 ਚੋਂ ਮਾਣ ਤਾਣ ਕਰਦਾ।
75,000 ਚ ਮਾਣ ਤਾਣ ਕਰ ਦਿਓਗੇ?
1000 ਰੁਪਿਆ ਛੋੜ ਕਰ ਦਾਂਗੇ।
74,000 ਦੀ ਝੋਟੀ ਦੇ।
ਬੰਦਾ, ਹਾਂ, ਜੇ ਕੋਈ ਬੰਦਾ ਆਪਣਾ ਚੈਨਲ ਦੇਖ ਕੇ, ਉਹ 1000 ਹੋਰ ਛੱਡ ਦਾਂਗੇ ਬਾਈ।
ਠੀਕ ਹੈ ਜੀ।
73 ਦੀ ਦੇ ਦਾਂਗੇ।
73,000 ਦੀ।
ਹਾਂ ਬਾਈ।
ਸੋ ਦੋਸਤੋ, 10 ਲੀਟਰ ਦੁੱਧ ਤਿਆਰ ਹੈ ਹੁਣ, ਚਾਹੇ
ਠੰਡਾ ਕਰਕੇ ਆ ਬਾਈ, ਚਾਹੇ 10 ਡੰਗ 15 ਡੰਗ ਚੋ ਲੇ ਕੋਈ ਆ।
ਠੀਕ ਹੈ ਜੀ।
ਹਾਂ, ਉਹ ਕੋਈ
ਸੋ ਛੋਟਾਂ ਨੇ ਤੁਹਾਨੂੰ ਇੰਨੀਆਂ ਛੋਟਾਂ ਵੈਸੇ ਕੋਈ ਵਪਾਰੀ ਵੀ ਦਿੰਦਾ ਨਹੀਂ ਜਿਹੜੇ।
ਨਾਲੇ ਆਏਂ ਨਹੀਂ ਬਾਈ ਵੀ ਇੱਕ ਪਾਸੇ ਪਸ਼ੂ ਖੜਾ ਕੇ ਉਤਲੇ ਪਾਸੇ ਬਹਿ ਜਾਓ ਬਾਈ। ਲੈ ਮੈਂਸ ਲੱਤਾਂ ਚੌੜੀਆਂ ਕਰਨ ਲੱਗ ਜਾਂਦੀ ਹੈਗੀ।
ਮੈਂ ਪਹਿਲੀ ਮੱਝ ਦੇਖ ਰਿਹਾ ਆਪਦੇ।
ਨਾਲੇ ਅੱਜ ਆਈ ਕਰਕੇ ਬਈ ਪਸ਼ੂ ਨਵਾਂ ਓਪਰਾ ਘਰੇ ਆਇਆ ਹੋਵੇ, ਕੋਈ ਨਹੀਂ ਖੜਦਾ।
ਨਹੀਂ ਕਰਦਾ ਵੀਰੇ, ਕਰਦਾ ਹੈ, ਓਪਰੇ ਘਰੇ ਤਾਂ ਪੂਰੀ ਕਰ ਜਾਂਦਾ। ਪਸ਼ੂ ਤਾਂ ਉਹ ਵੀ ਨਹੀਂ, ਮਤਲਬ ਆਪਾਂ ਜੇ ਪਹਿਲਾਂ
ਧਾਰਾਂ ਹੀ ਮਾਰ ਕੇ ਦਿਖਾ ਦਿੰਦਾ ਮੈਂ ਇਹਦੇ ਗੱਲ।
ਸੋ ਧਾਰਾਂ ਦੇਖ ਲਓ ਦੋਸਤੋ ਸੋਨੇ।
ਹਾਂ, ਇਹੋ ਜਿਹੀ ਗੱਲ ਨਹੀਂ ਕੋਈ ਬਾਈ।
ਸੋ ਬਹੁਤ ਸੀਲ ਸਾਊ ਝੋਟੀ ਹੈਗੀ। ਇਹੋ ਜਿਹੀ ਮੱਝ ਆਪਾਂ ਨਾ ਜਿਵੇਂ ਗਾਵਾਂ ਨੂੰ ਆਪਾਂ ਜਦੋਂ ਦੁੱਧ ਦੀ ਲੋੜ ਪੈਂਦੀ ਆ, ਆਪਾਂ ਉਦੋਂ ਚੋ ਲੈਂਦੇ ਆ, ਉਹ ਉਦਾਂ ਦੀ ਇਹ ਝੋਟੀ
ਬਸ ਤੁਹਾਡੇ ਕੈਮਰੇ ਤੋਂ ਮੈਂ ਥੋੜਾ ਜਿਹਾ ਉਹ ਕਰ ਗਈ।
ਹਾਂ।
ਮੈਂ ਆਪਾਂ ਦੁਬਾਰੇ ਵੀ ਬਹਿ ਕੇ ਦਿਖਾ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਬਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਜਾਵੇ ਕੋਈ।
ਸੋ 73,000 ਦੀ ਦੋਸਤੋ ਤੁਹਾਨੂੰ ਝੋਟੀ ਮਿਲ ਜਾਣੀ ਹੈਗੀ।
ਬਈ ਇਹ ਜੀ ਮੈਂਹ ਜੇ ਸੱਜਰ ਲਈਏ ਨਾ ਆਪਾਂ, 1.25 ਲੱਖ ਰੁਪਏ ਦੀ ਮੈਂਹ ਮਿਲਦੀ ਹੈਗੀ। ਤੁਸੀਂ ਵੀ ਦੇਖੋ ਅੱਜ ਆਪਾਂ ਮੈਂਹ ਲਈ ਵੀ ਹੈਗੀ।
ਮਿਲਦੀ ਆ ਬਈ। ਹਾਂ, ਤੇ ਲਈ ਹੈ। ਸੋ ਅੱਜ ਮੌੜ ਮੰਡੀ ਤੇ ਮੈਂ ਵੀ ਗਿਆ ਸੀ, ਉੱਥੇ ਵੀਰ ਟੱਕਰਿਆ ਸੀ ਮੈਨੂੰ ਤੇ ਅੱਜ ਪੂਰੀ ਤੇਜ਼ ਰਹੀ ਹੈ ਮੌੜ।
ਆਪਾਂ ਮੈਂਹ ਲਈ ਵੀ ਆ ਬਈ।
ਹਾਂ, ਲਈ ਹੈ ਜੀ। ਚਲੋ ਆ ਦੱਸਿਓ ਬਈ ਅਗਲੀ ਗਾਂ ਦੀ।
ਇਹ ਬਈ ਗਾਂ ਤੀਜਾ ਸੂਆ ਗਈ।
ਅੱਛਾ ਜੀ।
ਹਾਂ, ਫੁੱਲ ਵਜਨ ਆ, ਫੁੱਲ ਕੱਦ ਕਾਠ ਹੈਗਾ।
ਠੀਕ ਹੈ ਜੀ।
ਇਹ ਆ ਗਾਂ ਆਪਣੇ ਕੋਲੇ ਅੱਜ ਹੀ ਆਈ ਆ ਬਈ।
ਅੱਛਾ।
ਹਾਂ, ਇਹਨੂੰ ਤੋਰ ਕੇ ਮੈਂ ਤਾਂ ਨਹੀਂ ਦਿਖਾਉਂਦਾ, ਕਈ ਵਾਰੀ ਨਾ ਬਈ ਗਾਈਆਂ ਦੀ ਆਦਤ ਹੁੰਦੀ ਹੈਗੀ।
ਨਹੀਂ, ਨਹੀਂ।
ਇੱਕ ਸਾਡੇ ਹੁਣ ਥਾਂ ਥੋੜਾ ਕਰਕੇ ਥਾਂ ਹੁਣੀ ਧੋਤਾ ਤੁਹਾਡੇ ਆਏ ਤੋਂ।
ਹਾਂਜੀ, ਹਾਂਜੀ।
ਗੋਹਾ ਗੱਪਾ ਜਿਹਾ ਵਾਲਾ ਹੋਇਆ ਪਿਆ ਸੀ। ਤੇ ਤੀਜੇ ਸੂਏ ਸੂਗੀ ਬਈ, 14 ਲੀਟਰ ਦਾ ਰਿਕਾਰਡ ਮਾਲਕਾਂ ਨੇ ਦੱਸਿਆ, ਮੈਂ ਆਪਾਂ 20 ਨਹੀਂ ਕਹਿੰਦੇ, ਕੋਈ 30 ਨਹੀਂ ਕਹਿੰਦੇ।
ਦੂਜੇ ਸੂਏ ਦਾ?
ਹਾਂ, ਦੂਜੇ ਸੂਏ ਦਾ 14 ਲੀਟਰ ਦਾ ਰਿਕਾਰਡ ਦੱਸਿਆ ਗਾ।
ਤੇ ਜੇ ਕੋਈ ਸਾਨੂੰ ਵੀਰ ਨੂੰ ਕੋਈ ਤਸੱਲੀ ਕਰਕੇ ਆਪਦਾ ਆਪਦੇ ਥਣ ਥੱਪਾ ਖਿੱਚ ਕੇ ਲੈ ਜਾਏ, ਸੂਈ ਪਈ ਬਈ ਆਪਦੀ ਤਸੱਲੀ ਕਰਕੇ ਲੈ ਜਾਏ।
ਸਹੀ ਹੈ, ਸਹੀ। ਤੇ ਰੇਟ ਬਾਈ ਇਹਦਾ ਕੀ ਰਹੂਗਾ?
ਰੇਟ ਆਪਾਂ ਇਹਦਾ ਜਮਾ ਨਾਰਮਲ ਮੁੱਲ ਹੀ ਆ ਬਈ, 35,000 ਰੁਪਿਆ ਜਮਾ ਜਾਇਜ਼ ਰੇਟ ਬਈ। ਤੇ ਉਹਦੇ ਵਿੱਚ ਆਪਾਂ ਇਹਦਾ 1000 ਰੁਪਿਆ ਮਾਣ ਤਾਨ ਕਰ ਦਿਆਂਗੇ ਬਈ। ਆਪਾਂ ਕੋਈ 40 ਨਹੀਂ, ਕੋਈ 45 ਨਹੀਂ ਮੰਗਦੇ। ਦੁੱਧ ਪੀਣ ਨੂੰ ਬਈ ਮੂਹਰੇ ਗਰਮ ਆਉਂਦੀਆਂ, ਚਾਹੇ ਧੁੱਪੇ ਬੰਨ
ਨਹੀਂ, ਗਰਮੀਆਂ ਵਾਲਾ ਤਾਂ ਤੋਹਫਾ ਹੀ ਆ ਬਾਈ ਇਹ, ਗਰਮੀਆਂ ਦੇ ਵਿੱਚ ਗਰਮੀ ਨਹੀਂ ਮਨਾਉਂਦੀਆਂ।
ਬਾਕੀ ਲੇਵਾ ਲੂਵਾ ਫੁੱਲ ਹੈ ਹਜੇ ਬਾਈ ਦਿਨ ਦੇ ਤਿੰਨ ਚਾਰ।
ਹਵਾਨਾ ਮੈਂ ਤੁਹਾਨੂੰ ਦੁਬਾਰੇ ਦਿਖਾ ਦੇਣਾ, ਹਵਾਨਾ ਹਲੇ ਇਹਦੇ ਦਿਨ ਪਏ ਆ ਦੋਸਤੋ, ਤੇ ਬਹੁਤ ਚੰਗਾ ਹਵਾਨਾ ਭਰਨਾ ਤੇ 14 ਲੀਟਰ ਪਿਛਲੇ ਸੂਏ ਦੁੱਧ ਦਿੱਤਾ ਇਹਨੇ ਤੇ ਉਮੀਦ ਹੈ ਐਤਕੀ ਚੰਗਾ ਦੇਊਗੀ। ਤੇ ਬਾਕੀ ਗਰਮੀ ਦੇ ਵਿੱਚ ਤਾਂ ਬਹੁਤ ਚੰਗੀ ਹੈ, ਇਦਾਂ ਦੀਆਂ ਗਾਵਾਂ ਬਹੁਤ ਵਧੀਆ ਰਹਿੰਦੀਆਂ, ਕਿਉਂਕਿ ਇਹ ਗਰਮੀ ਘੱਟ ਮਨਾਉਂਦੀਆਂ। ਦੂਜੀਆਂ ਜਿਵੇਂ ਅਮਰੀਕਨ ਆ ਜਾਂਦੀਆਂ, ਉਹ ਜ਼ਿਆਦਾ ਗਰਮੀ ਦੇ ਵਿੱਚ ਹੌਂਕਣ ਲੱਗ ਜਾਂਦੀਆਂ।
ਉਹ ਬਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਹੁਣ ਚਾਹੇ ਬੁੜੀਆਂ ਹੀ ਚੋਂਦੀਆਂ ਰਹੀਆਂ ਉਹਨਾਂ ਦੇ ਜਿਨ੍ਹਾਂ ਦਾ ਆਪਾਂ ਗਾਂ ਖਰੀਦੀ ਆ ਇਹ।
ਠੀਕ ਹੈ ਜੀ।
ਹਾਂ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ ਬਈ ਜਮਾ ਵੀ।
ਸੋ ਇਹ ਦੋਸਤੋ ਤੁਹਾਨੂੰ 34,000 ਦੀ ਗਾਂ ਮਿਲ ਜਾਣੀ ਹੈਗੀ। ਤੇ ਇੱਧਰ ਦੋ ਨਾ ਕੱਟੀਆਂ, ਉਹ ਮੱਝ ਦੇ ਨਾਲ ਆਈਆਂ ਬਈ ਇਹ?
ਹਾਂ ਬਈ, ਉਹਨਾਂ ਨੇ ਨਾ ਆਪਣੇ ਕੋਲ ਕੱਟੀਆਂ ਵੀ ਦੋ ਭੇਜੀਆਂ।
ਅੱਛਾ।
ਹਾਂ, ਆਹ ਕੱਟੀ ਦੀ ਉਮਰ ਦਾ ਬਈ 8 ਕੁ ਮਹੀਨੇ, 8-10 ਮਹੀਨੇ।
ਠੀਕ ਹੈ ਜੀ।
ਹਾਂ, ਇਹਦੀ ਉਮਰ ਹੈਗੀ ਹੈ ਕੱਟੀ ਦੀ ਬਈ ਮੰਨ ਲਓ ਵੀ ਸਾਲ ਕੁ ਦੀ।
ਠੀਕ ਹੈ।
ਹਾਂ ਹਾਂ, ਕੱਟੀਆਂ ਦੋਨੇ ਪੂਰੀਆਂ ਇਹਨਾਂ ਦਾ ਬਈ ਜੋੜੇ ਦੀ ਕਰ ਦਾਂਗੇ।
ਇਹ ਇਹਨਾਂ ਦੇ ਰੇਟ ਕੀ ਰਹਿਣਗੇ ਫਿਰ? ਜੋੜੇ ਦੇ ਕਰ ਦਿਓ।
ਮੁੱਲ ਇਹਦਾ 25,000 ਰੁਪਏ ਕਰਦੇ ਆ ਬਈ ਆਪਾਂ, ਇਹਨਾਂ ਚੋਂ 1000 ਰੁਪਏ ਦਾ ਕਰ ਦਾਂਗੇ ਮਾਣ ਤਾਨ। ਜੇ ਕੋਈ ਹੋਰ ਬਈ ਬੰਦਾ ਸਾਂਭਣ ਵਾਲਾ ਚੰਗੀ, ਕੱਟੀਆਂ ਪੂਰੀਆਂ ਚੰਗੀਆਂ ਬਈ।
ਠੀਕ ਹੈ ਜੀ।
ਸਿੰਗਾਂ ਸੁੰਗਾਂ ਦੀਆਂ ਵੀ ਐ ਨਹੀਂ, ਹੁਣ ਤੁਸੀਂ ਦੇਖ ਲਓ, ਚਾਹੇ ਹੁਣ ਤੋਂ ਹੀ ਸਿੰਗ ਮੋੜਨ ਲੱਗ ਗਿਆ।
ਦੋਸਤੋ, ਇਹ ਨਾ ਡੈਰੀ ਦੇ ਵਿੱਚੋਂ ਆਈਆਂ ਤੇ ਡੈਰੀਆਂ ਵਾਲੇ ਨਾ ਕਦੇ ਵੀ ਮਾੜਾ ਪਸ਼ੂ ਨਹੀਂ ਰੱਖਦੇ, ਕਿਉਂਕਿ ਉਹ ਚੰਗੇ ਦੁੱਧ ਵਾਲੀਆਂ ਮੱਝਾਂ ਰੱਖਦੇ ਆ।
ਥਣਾਂ ਥੁਣਾਂ ਦੀਆਂ ਬਈ ਸਾਫ ਆ, ਕੋਈ ਪੰਜ ਨਹੀਂ ਐ ਵਿੱਚ ਹੁੰਦੀਆਂ, ਪੰਜ ਛੇ ਛੇ ਥਣੀਆਂ ਹੁੰਦੀਆਂ।
ਠੀਕ ਹੈ ਜੀ।
ਚਾਰ ਚਾਰ ਥਣ ਆ ਵਧੀਆ ਕੱਲੇ।
ਠੀਕ ਹੈ, ਠੀਕ ਹੈ।
ਥੋੜੀਆਂ ਜਿਹੀਆਂ ਵਿਚਾਰੀਆਂ ਇਹ ਜ਼ਰੂਰ ਉਧਰੀਆਂ ਜੀ, ਇਹਨਾਂ ਨੇ ਜਮਾ ਨਹੀਂ ਨੀਰਾ ਖਾਧਾ ਬਈ।
ਤੇ ਫਿਰ ਉੱਥੋਂ ਆਈਆਂ ਨਾ।
ਹਾਂ, ਉੱਥੋਂ ਆਈਆਂ ਕਰਕੇ ਨਾ।
ਬਾੜ ਜ਼ਿਆਦਾ ਦੂਰ ਦੀ ਆ ਗਈ।
ਹਾਂ, ਉਹ ਵਿਚਾਰੀਆਂ ਸੀਲ ਨੇ ਵਧੀਆ।
ਠੀਕ ਹੈ ਜੀ।
ਹਾਂ, ਜੇ ਕੋਈ ਬੰਦਾ ਭਾਈ
ਸੋ ਇਹ 25,000 ਮੁੱਲ ਆ, ਬਾਕੀ ਮਾਣ ਤਾਣ ਦੋਸਤੋ ਹੋ ਜੂ। ਦੋ ਜੋੜੇ ਦਾ ਮੁੱਲ ਆ, ਜੇ ਕੋਈ ਸਾਂਭਣ ਵਾਲਾ ਵੀਰ ਆ ਗਿਆ ਤਾਂ ਹੋਰ ਵੀ ਇਹਦੇ ਵਿੱਚ ਹੋ ਜੂ।
ਆਹ ਮੱਝ ਦੀ ਆਪਣੀ ਦੀ।
ਆ ਮੱਝ ਹੈ, ਉਹ ਆ ਜਿਹੜੀ ਤੁਹਾਨੂੰ ਦਿਖਾਈ।
ਇਹਦੇ ਵੀ ਬਈ ਆ ਦੋਨੇ ਸਿੰਗ ਹਲਦੇ ਆ।
ਇਹਦੇ ਸਿੰਗ ਹਲਦੇ, ਹੋ ਸਕਦਾ ਮੀਣੀ ਜਾਵੇ।
ਹਾਂ।
ਤੇ ਮੇਨ ਅੱਜ ਦੋਸਤੋ ਤੁਹਾਨੂੰ ਇੱਕ ਝੋਟੀ ਦਿਖਾਈ ਹੈ ਤੇ ਨਾਲ ਉਹਦੇ ਗਾਂ ਸੀਗੀ। ਸੋ ਪਿੰਡ ਜੋਧਪੁਰ ਪਾਖਰ, ਤਹਿਸੀਲ ਮੌੜ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ ਹੈ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।